ਸੋਨੇ ਦੀਆਂ ਕੀਮਤਾਂ ਦੇ ਵਿੱਚ ਇੱਕਦਮ ਵਾਧੇ ਦੇ ਕਾਰਨ ਮਾਰਕੀਟ ਦੇ ਵਿੱਚ ਹਾਹਾਕਾਰ ਮਚ ਗਈ ਹੈ। ਦੇਸ਼ ਭਰ ਦੇ ਅੰਦਰ ਸੋਨੇ ਦੇ ਰੇਟਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ ਅਤੇ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਹਾਹਾਕਾਰ ਹੈ, ਕਿਉਂਕਿ ਸੋਨੇ ਦੇ ਰੇਟਾਂ ਵਿੱਚ ਹੋ ਰਹੇ ਵਾਧੇ ਦੇ ਕਾਰਨ ਇਹ ਸੋਨਾ ਹੁਣ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੁੰਦਾ ਜਾ ਰਿਹਾ ਹੈ। ਅੱਜ ਜੇਕਰ ਸੋਨੇ ਦੇ ਰੇਟ ਦੀ ਗੱਲ ਕਰੀਏ ਤਾਂ ਸੋਨਾ 82,000 ਨੂੰ ਟੱਪ ਚੁੱਕਿਆ ਹੈ, ਜਿਸ ਨੂੰ ਲੈ ਕੇ ਲੋਕ ਚਿੰਤਤ ਦਿਖਾਈ ਦੇ ਰਹੇ ਨੇ। ਇੱਕ ਪਾਸੇ ਵਿਆਹਾਂ ਦਾ ਸੀਜ਼ਨ ਵੀ ਚੱਲ ਰਿਹਾ ਹੈ। ਇਹ ਤਸਵੀਰਾਂ ਮੈਂ ਤੁਹਾਨੂੰ ਨਾਭੇ ਦੀਆਂ ਦਿਖਾ ਰਿਹਾ। ਇਸ ਮੌਕੇ ਸੁਨਿਆਰੇ ਦੀ ਦੁਕਾਨ ਤੇ ਪਹੁੰਚ ਰਹੇ ਨਾਭੇ ਦੇ ਲੋਕ ਸੋਨੇ ਦੇ ਰੇਟ ਨੂੰ ਲੈ ਕੇ ਸੁਣ ਕੇ ਹੈਰਾਨ ਹੋ ਰਹੇ ਨੇ ਅਤੇ ਪਰੇਸ਼ਾਨ ਵੀ ਹੁੰਦੇ ਨਜ਼ਰ ਆ ਰਹੇ ਨੇ। ਉਹਨਾਂ ਕਿਹਾ ਕਿ ਦਿਨੋਂ ਦਿਨ ਵੱਧ ਰਹੇ ਰੇਟ ਉਹਨਾਂ ਦੀ ਪਰੇਸ਼ਾਨੀ ਦਾ ਕਾਰਨ ਬਣ ਰਹੇ ਨੇ। ਸੋਨਾ ਗਰੀਬ ਵਿਅਕਤੀ ਦੀ ਪਹੁੰਚ ਤੋਂ ਬਿਲਕੁਲ ਬਾਹਰ ਹੋ ਚੁੱਕਿਆ ਹੈ। ਇਸ ਮੌਕੇ ਨਾਭਾ ਸ਼ਹਿਰ ਦੇ ਲੋਕਾਂ ਨੇ ਮੰਗ ਕੀਤੀ ਹੈ ਕਿ ਸੋਨੇ ਦੇ ਰੇਟਾਂ ਤੇ ਕੋਈ ਨਾ ਕੋਈ ਫਿਕਸਡ ਪ੍ਰਾਈਸ ਹੋਣੀ ਚਾਹੀਦੀ ਹੈ, ਨਹੀਂ ਤਾਂ ਹੁਣ ਸੋਨਾ ਆਉਣ ਵਾਲੇ ਦਿਨਾਂ ਵਿੱਚ 1 ਲੱਖ ਰੁਪਏ ਤੋਂ ਪਾਰ ਵੀ ਹੋ ਸਕਦਾ ਹੈ। ਦੂਜੇ ਪਾਸੇ ਸੁਨਿਆਰੇ ਦੀ ਦੁਕਾਨ ਦੇ ਮਾਲਕ ਨੇ ਕਿਹਾ ਕਿ ਸੋਨੇ ਦੇ ਰੇਟ ਤੇ ਵਧਣ ਦਾ ਮੁੱਖ ਕਾਰਨ ਅਮਰੀਕੀ ਡਾਲਰ ਦਾ ਮੁੱਲ ਹੈ। ਡਾਲਰ ਦੇ ਰੇਟ ਵਧਣ ਕਾਰਨ ਸੋਨੇ ਦੇ ਰੇਟਾਂ ਵਿੱਚ ਵੀ ਵਾਧਾ ਹੋ ਰਿਹਾ ਹੈ। ਸੋਨਾ ਨਿਵੇਸ਼ ਕਰਨ ਦਾ ਮੁੱਖ ਸਾਧਨ ਵੀ ਹੈ। ਇਸ ਮੌਕੇ ਅਮਰਦੀਪ ਸਿੰਘ ਖੰਨਾ ਅਤੇ ਚਰਨਜੀਤ ਸਿੰਘ ਨੇ ਕਿਹਾ ਕਿ ਸੋਨੇ ਦੇ ਰੇਟਾਂ ਦੇ ਵਿੱਚ ਜਿਹੜਾ ਲਗਾਤਾਰ ਵਾਧਾ ਹੋ ਰਿਹਾ ਹੈ, ਉਹਦੇ ਤੋਂ ਆਮ ਲੋਕ ਚਿੰਤਤ ਵੀ ਨੇ, ਕਿਉਂਕਿ 82,000 ਤੋਂ ਪਾਰ ਸੋਨਾ ਇੱਕ ਤੋਲਾ ਵਿਕ ਰਿਹਾ ਹੈ। ਰੇਟਾਂ ਵਿੱਚ ਹੋ ਰਹੇ ਵਾਧੇ ਦੇ ਕਾਰਨ ਗਰੀਬ ਵਿਅਕਤੀ ਇਹਨੂੰ ਖਰੀਦ ਨਹੀਂ ਸਕ ਰਹੇ। ਸੋਨੇ ਦਾ ਕੋਈ ਨਾ ਕੋਈ ਇੱਕ ਪੱਕਾ ਭਾਅ ਹੋਣਾ ਚਾਹੀਦਾ ਹੈ। ਦੱਸਣਾ ਬਣਦਾ ਕਿ ਅੰਤਰਰਾਸ਼ਟਰੀ ਮੰਡੀ ਵਿੱਚ ਕਿਸੇ ਵੀ ਮੁਲਕ ਵਿੱਚ ਇਸ ਦਾ ਕੋਈ ਪੱਕਾ ਭਾਅ ਨਹੀਂ ਹੈ। ਇਹਦੇ ਕਾਰਨ ਇਹਦੇ ਉੱਤੇ ਚਿੰਤਾ ਪਾਈ ਜਾ ਰਹੀ ਹੈ।
ਦੇਖਣ ਆਇਆ ਸੀ ਜੀ ਇੱਥੇ ਗੋਲਡ ਦੀ ਚੀਜ਼। ਇਹਨੇ ਅੰਦਰ ਬੈਠਦੇ ਸਾਰ ਇਹਨਾਂ ਨੇ, ਸਾਡੇ ਵਰਮਾ ਜੀ ਨੇ ਕਿਹਾ ਵੀ ਇਹਦਾ ਰੇਟ 82,000 ਰੁਪਇਆ ਹੋ ਗਿਆ। ਰਾਤ 81 ਤੇ ਹੁਣ 82,000 ਹੋ ਗਿਆ। ਇਹ ਤਾਂ ਗੌਰਮੈਂਟ, ਸੈਂਟਰ ਗੌਰਮੈਂਟ ਨੂੰ ਚਾਹੀਦਾ ਵੀ ਇਹਨੂੰ ਥੋੜ੍ਹਾ ਕਰੇ, ਆਮ ਬੰਦੇ ਦੇ ਬਜਟ ਤੋਂ ਤਾਂ ਬਾਹਰ ਹੋ ਚੁੱਕਿਆ। ਹਲੇ ਰਾਤ ਹੀ ਸਾਡੇ ਜਿਹੜੇ ਗੋਲਡ ਸਮਿਥ ਐਸੋਸੀਏਸ਼ਨ ਪ੍ਰਧਾਨ ਹਰੀ ਸੇਠ ਜੀ, ਉਹਨਾਂ ਨਾਲ ਵੀ ਮੇਰੀ ਰਾਤ ਗੱਲ ਹੋਈ ਸੀ ਤੇ ਅੱਜ ਕੁਦਰਤੀ ਮੈਂ ਦੇਖਣ ਆਇਆ। ਮੈਂ ਰਾਤ ਪੁੱਛਿਆ 81,000 ਇਹਨਾਂ ਤੋਂ, ਹੁਣ ਵਰਮਾ ਜੀ ਕਹਿੰਦੇ ਇਹ ਤਾਂ 82 ਹੋ ਗਿਆ। ਤੇ ਮੇਰੇ ਕਹਿਣ ਦਾ ਮਤਲਬ ਇਹੋ ਜਿਹੇ ਹਾਲਾਤ ਹੋ ਗਏ ਵੀ ਇਹ ਮੇਰੇ ਕੋਲ 5-4 ਮਹੀਨੇ ਚ ਲੱਖ ਰੁਪਏ ਨੂੰ ਇਹ ਤੋਲਾ ਪਹੁੰਚ ਜੂਗਾ। ਇਹ ਤੁਸੀਂ ਦੇਖੋ 18 20 ਤੋਂ ਕਰਦੇ ਕਰਾਂਦੇ 40 45 50 60 65 70, ਤੁਸੀਂ ਅੱਜ ਦੇਖੋ 82,000 ਰੁਪਏ ਹੋ ਗਿਆ। ਔਰ ਜਿਹੜੀ ਉਮੀਦ ਕੀਤੀ ਜਾਂਦੀ ਹੈ ਵੀ ਆਉਣ ਵਾਲੇ ਸਮੇਂ 'ਚ ਇਹ ਲੱਖ ਰੁਪਏ ਤੱਕ ਪਹੁੰਚ ਜੂ, ਜਿਹੜਾ ਆਮ ਬੰਦੇ ਤੋਂ ਬਾਹਰ ਹੋ ਚੁੱਕਿਆ ਸੋਨਾ ਦਾ।
ਲੋਕ ਰੌਲਾ ਕਿਉਂ ਨਹੀਂ ਪਾਉਂਦੇ ਇਸ ਚੀਜ਼ ਨੂੰ? ਕਿਉਂਕਿ ਇਹ ਵੀ ਮਹਿੰਗਾਈ ਵੱਧਦੀ ਹੈ, ਕਿਸ ਤਰ੍ਹਾਂ ਦੇ?
ਕਿਉਂਕਿ ਜੀ ਮਹਿੰਗਾਈ ਤਾਂ ਵੱਧ ਰਹੀ ਹੈ, ਪਰ ਹੁਣ ਜਿਹੜਾ ਇਹ ਗੋਲਡ ਹੈ ਜੀ, ਕੋਈ ਬੰਦਾ ਖਰੀਦ ਹੀ ਨਹੀਂ ਸਕਦਾ। ਜਦੋਂ ਆ ਕੇ ਦੁਕਾਨ ਤੋਂ ਪਤਾ ਕਰਦਾ ਹੈ, ਹੁਣ ਦੇਖੋ ਰਾਤ 81, ਹੁਣ 82, ਸ਼ਾਮ ਨੂੰ ਇਹ 85 ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ। ਉਹਦੇ ਕਰਕੇ ਗੌਰਮੈਂਟ ਨੇ ਕੀਮਤਾਂ 'ਤੇ ਕੰਟਰੋਲ ਨਹੀਂ ਪਾਇਆ।
ਹੁਣ ਗਰੀਬ ਬੰਦਾ ਗਾ, ਆਪਣੇ ਬੇਟੇ ਦੇ ਵਿਆਹ 'ਤੇ ਗੋਲਡ।
ਨਹੀਂ, ਗਰੀਬ ਬੰਦਾ, ਗੱਲ ਸੁਣੋ, ਬੇਟੀ ਦੇ ਵਿਆਹ ਤੇ ਨਕਲੀ ਗਹਿਣੇ ਦਊਗਾ ਜੀ, ਅਸਲੀ ਤਾਂ ਪਹੁੰਚ ਤੋਂ ਬਾਹਰ ਹੈ, ਲੈ ਹੀ ਨਹੀਂ ਸਕਦੇ ਅਸਲੀ, ਇੰਨੀ ਮਹਿੰਗਾ ਤਾਂ ਬੰਦਾ, ਗਰੀਬ ਬੰਦਾ ਕਰ ਹੀ ਨਹੀਂ ਸਕਦਾ।
ਤੁਹਾਡੀ ਰਾਏ ਮੁਤਾਬਕ ਕੋਈ ਇਹੋ ਜਿਹੀ ਲਿਮਿਟ ਹੋਣੀ ਚਾਹੀਦੀ ਹੈ ਵੀ?
ਲਿਮਟ ਹੋਣੀ ਚਾਹੀਦੀ ਹੈ ਜੀ ਵੀ ਇਹ ਘੱਟੋ ਘੱਟ ਸੈਂਟਰ ਗੌਰਮੈਂਟ ਰੇਟ ਕਰੇ ਵੀ ਇਸ ਤੋਂ ਉੱਪਰ ਰੇਟ ਨਹੀਂ ਹੋਣਾ, ਜਿਹੜਾ ਰੇਟ ਹੈ ਫਿਕਸ ਹੈ, ਤਾਂ ਜੋ ਬੰਦਾ ਆਰਾਮ ਨਾਲ ਖਰੀਦ ਸਕੇ।
ਮੈਂ ਹੁਣੇ ਗੋਲਡ ਦੀ ਦੁਕਾਨ 'ਤੇ ਆਇਆ ਸੀ।
ਤੇ ਮੈਂ ਦੇਖਿਆ, ਮੈਂ ਸੋਚਿਆ ਵੀ ਸ਼ਾਇਦ ਥੋੜ੍ਹਾ ਜਿਹਾ ਗੋਲਡ ਬਣਾ ਕੇ ਰੱਖ ਲਈਏ, ਘਰੇ ਬੱਚਿਆਂ ਦੇ ਕੰਮ ਆ ਜਾਊਗਾ। ਪਰ ਜਦ ਦੇਖਿਆ ਵੀ ਰੇਟ ਇਹ ਬਹੁਤ ਜ਼ਿਆਦਾ ਹੋਇਆ ਪਿਆ, ਜਿਹੜਾ ਕਿ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋਇਆ ਪਿਆ ਤੇ ਸਾਡੀ ਪਹੁੰਚ ਤੋਂ ਬਾਹਰ, ਇਸ ਲਈ ਮੈਂ ਥੋੜ੍ਹੀ ਦੇਰ ਲਈ ਛੱਡਤਾ ਵੀ ਸ਼ਾਇਦ ਕਦੇ ਅੱਗੇ ਨੂੰ ਥੋੜ੍ਹਾ ਜਿਹਾ ਜਦੋਂ ਘਟਿਆ ਫਿਰ ਲਵਾਂਗੇ। ਫਿਰ ਬੱਚਤ।
82,000 ਰੇਟ ਆ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਜ਼ਿਆਦਾ ਹੈ ਰੇਟ, 82,000 ਥੋੜ੍ਹੇ ਜਿਹੇ ਚਿਰਾਂ ਦੇ ਵਿੱਚ ਹੀ ਇੰਨਾ ਵੱਧ ਜਾਣਾ। ਹਜੇ 5-7 ਦਿਨ ਪਹਿਲਾਂ ਦੀ ਗੱਲ ਆ, ਉਦੋਂ ਮੈਂ ਪੁੱਛਿਆ ਸੀ 75,000 ਦਾ ਰੇਟ ਸੀ ਤੇ ਅੱਜ ਤੋਂ 7 ਦਿਨਾਂ ਦੇ ਵਿੱਚ ਵਿੱਚ 82,000 ਰੇਟ ਹੋ ਜਾਣਾ, ਇਹ ਬਹੁਤ ਹੀ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਦੀ ਗੱਲ ਹੈ ਤੇ ਮਹਿੰਗਾਈ ਬਹੁਤ ਜ਼ਿਆਦਾ ਹੋਈ ਪਈ ਹੈ। ਜੋ ਵੀ ਚੀਜ਼ ਲੈਣੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਿ ਇੱਕ ਲਿਮਿਟ ਹੋਣੀ ਚਾਹੀਦੀ ਹੈ ਕਿ?
ਹਾਂ, ਕੁਛ ਨਾ ਕੁਛ ਤਾਂ ਲਿਮਟ ਹੋਣੀ ਚਾਹੀਦੀ ਹੈ ਨਾ ਇਸ ਦੇ ਉੱਤੇ। ਸਰਕਾਰ ਵੱਲੋਂ ਕੋਈ ਨਾ ਕੋਈ ਇਹ ਬਣਾ ਦੇਣਾ ਚਾਹੀਦਾ ਵੀ ਇਸ ਰੇਟ ਤੱਕ ਇਹ ਵੇਚ ਸਕਦੇ ਨੇ। ਕੋਈ ਨਾ ਕੋਈ ਟੈਕਸ ਘਟਾਉਣਾ ਚਾਹੀਦਾ ਜਾਂ ਕੋਈ ਹੋਰ ਇੱਦਾਂ ਕਰਨਾ ਚਾਹੀਦਾ, ਆਮ ਲੋਕ ਪਾ ਸਕਣ।
ਆਪਣਾ ਵੈਸੇ ਤਾਂ ਜੀ ਬੜਾ ਪੁਰਾਣਾ ਕੰਮ ਆ। ਇੱਥੇ ਸ਼ਿਫਟ ਹੋਏ ਸੀਗੇ ਇੱਥੋਂ 10 ਕੁ ਸਾਲ ਪਹਿਲਾਂ ਇਹ ਵਾਲੀ ਸ਼ੋਪ ਤੋਂ, ਫਿਰ ਪਿੱਛੇ ਸੀ ਪਹਿਲਾਂ ਸ਼ੋਪ।
ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ 20 30 ਤੇ ਅੱਜ ਤੁਸੀਂ ਕਹਿੰਦੇ 82 ਤੱਕ ਜਿਹੜਾ?
ਦੇਖੋ ਜੀ, ਰੇਟ ਤਾਂ ਗੋਲਡ ਦਾ ਵਧਣ 'ਤੇ ਹੀ ਆ, ਯਾਨੀ ਕਿ ਇਨਵੈਸਟਮੈਂਟ ਪਰਪਜ਼ ਲਈ ਵਧੀਆ ਚੀਜ਼ ਹੈ ਜੀ ਗੋਲਡ। ਰੇਟ ਤਾਂ ਜੀ ਵਧੇਗਾ ਹੀ ਅੱਗੇ, ਕੋਈ ਇਹਦੇ ਘਟਣ ਦੇ ਕੋਈ ਚਾਂਸ ਹੈ ਨਹੀਂ।
ਰੀਜ਼ਨ ਕੀ ਨੇ?
ਰੀਜ਼ਨ ਤਾਂ ਜੀ USA ਦੇ ਹੱਥ 'ਚ ਗੋਲਡ ਸਾਰਾ ਡਾਲਰ ਨਾਲ ਹੀ ਚੱਲਦਾ।
ਲੋਕ ਵੀ ਤੁਹਾਨੂੰ ਕਹਿੰਦੇ ਨੇ ਵੀ ਕਿੰਨਾ ਮਹਿੰਗਾ ਹੈ।
ਬਿਲਕੁਲ ਕਹਿੰਦੇ ਨੇ ਜੀ, ਬਹੁਤ ਫਰਕ ਪੈਂਦਾ। ਲੋਕ ਕਹਿੰਦੇ ਨੇ ਜਿਹਨੇ 10 ਤੋਲੇ ਲੈਣੇ ਨਾਲ 5 ਹੀ ਲੈਂਦਾ। ਬਹੁਤ ਫਰਕ ਪੈਂਦਾ ਜੀ।
ਜਿਵੇਂ ਪਹਿਲਾਂ ਤੁਹਾਨੂੰ ਵੀ ਫਰਕ ਪੈਂਦਾ ਹੋਣਾ ਵੀ ਪਹਿਲਾਂ ਸਾਈ ਫੜਾ ਕੇ ਚਲਾ ਗਿਆ, 80,000 ਰੁਪਏ ਦੇ ਅੱਜ 82 ਹੋ ਗਿਆ।
ਬਿਲਕੁਲ ਪੈਂਦਾ ਜੀ। ਹਾਂ ਹਾਂ, ਹਾਂਜੀ ਹਾਂ, ਫਿਰ ਸਾਨੂੰ ਉਹੀ ਬੁਕਿੰਗ ਦੇਣੀ ਪੈਂਦੀ ਹੈ ਜੀ, ਤੇ ਉਸ ਹਿਸਾਬ ਨਾਲ ਚੱਲਣਾ ਪੈਂਦਾ।
ਗਾਹਕ ਵੀ ਕਾਫੀ ਘੱਟ ਹੁੰਦਾ ਮੈਨੂੰ ਲੱਗਦਾ।
ਬਿਲਕੁਲ ਪੈਂਦਾ ਜੀ ਫਰਕ। ਸ਼ੌਂਕੀਆ ਲੋਕ ਪਾਉਣੋਂ ਬੰਦ ਕਰਕੇ ਯਾਨੀ ਮਜਬੂਰੀ ਵਾਲੀ ਪਾਉਣ ਪੈ ਗਏ।
ਵਿਆਹਾਂ ਦਾ ਸੀਜ਼ਨ ਵੀ ਜਿਵੇਂ ਤੁਹਾਡਾ ਇਸ ਵਾਰ ਤੁਹਾਡੇ।
ਹਾਂਜੀ ਹਾਂ, ਬਾਕੀ ਵਿਆਹਾਂ 'ਚ ਤਾਂ ਫਿਰ ਚੱਲਦਾ ਹੀ ਆ, ਗੋਲਡ ਦੇ ਬਿਨਾਂ ਤਾਂ ਚਲੋ ਬਣਦਾ ਨਹੀਂ ਹੈ, ਗੋਲਡ ਤਾਂ ਜ਼ਰੂਰੀ ਹੈ।
ਜਿਹੜਾ ਪਾਕਟ ਹੁੰਦਾ ਉਹ ਤਾਂ ਉਹੀ ਆਉਂਦਾ ਗਰੀਬ ਬੰਦਾ ਤਾਂ ਦੁਕਾਨ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਅੱਜ ਕੱਲ੍ਹ ਗਰੀਬ ਦੇ ਵੱਸ ਦਾ ਹੀ ਹੈ ਨਹੀਂ।